ਸਰਕਲ ਦੇ ਸਕੱਤਰ ਜਤਿੰਦਰ ਕਿਸ਼ਨ ਜੀ ਔਰ ਬਾਕੀ ਮੇਰੇ ਦੋਸਤ ਔਰ ਡਿਵੀਜ਼ਨ ਕਮੇਟੀ ਔਰ ਦੂਰ ਦੁਰੇਡੇ ਤੋਂ ਚੱਲ ਕੇ ਆਏ ਹੋਏ ਮੇਰੇ ਪੈਨਸ਼ਨ ਵੀਰੋ, ਭੈਣੋ ਔਰ ਉਹਨਾਂ ਦੇ ਨਾਲ ਆਏ ਹੋਏ ਬੱਚੇ ਔਰ ਸਪੈਸ਼ਲ ਤੌਰ ਤੇ ਨੰਨਾ ਮੁੰਨਾ ਬੱਚਾ, ਇੱਕ ਬੇਟੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ। ਅੱਜ ਅਸੀਂ ਜਦੋਂ ਇਹ ਪੈਨਸ਼ਨ ਡੇ ਮਨਾ ਰਹੇ ਹਾਂ, ਤਾਂ ਜਿੰਨੇ ਵੀ ਪੈਨਸ਼ਨਰਾਂ ਨੂੰ ਅੱਜ ਅਸੀਂ ਸਨਮਾਨਿਤ ਕਰਨਾ ਹੈ, ਜਿਨ੍ਹਾਂ ਦੇ ਸੱਤ ਦਹਾਕੇ ਪੂਰੇ ਹੋ ਗਏ ਨੇ, ਉਹਨਾਂ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਅੱਜ ਜਦੋਂ ਅਸੀਂ ਪੈਨਸ਼ਨ ਡੇ ਦੇ ਉੱਤੇ ਵਿਚਾਰਾਂ ਕਰ ਰਹੇ ਹਾਂ ਕਿ ਪੈਨਸ਼ਨ ਅਸਲ ਮਿਲਣ ਦਾ ਕਾਰਨ ਔਰ ਕੋਰਟ ਦੇ ਫੈਸਲੇ, ਸਰਕਾਰਾਂ ਦੇ ਉਹਦੇ ਵਿੱਚ ਦਖਲ, ਤਾਂ ਇਹ ਗੱਲ ਸਾਡੇ ਸਾਹਮਣੇ ਉੱਭਰ ਕੇ ਆਉਂਦੀ ਆ ਕਿ ਕੋਈ ਵੀ ਮੁਲਾਜ਼ਮ ਜਦੋਂ ਲੰਮਾ ਸਮਾਂ ਆਪਣਾ ਜ਼ਿੰਦਗੀ ਦਾ ਲਾ ਕੇ ਘਰ ਜਾਂਦਾ ਹੈ ਤੇ ਉਹਨੂੰ ਬਕਾਏ ਮਿਲਦੇ ਆ, ਪੈਨਸ਼ਨ ਮਿਲਦੀ ਹੈ, ਉਹਦਾ ਮਾਨ ਸਨਮਾਨ ਹੈ ਜਿਹੜਾ ਉਹ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਉਹ ਪੈਨਸ਼ਨ ਦੇ ਨਾਲ ਹੈ। ਜਿਨ੍ਹਾਂ ਮਹਿਕਮਿਆਂ ਦੇ ਵਿੱਚ ਪੈਨਸ਼ਨ ਨਹੀਂ, ਜਿਹੜੇ ਸਾਥੀ ਰਿਟਾਇਰ ਹੋਏ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ। ਉਹਨਾਂ ਦਾ ਜਿਹੜਾ ਬੁਢਾਪਾ ਹੈ, ਉਹਨਾਂ 'ਚ ਬਹੁਤ ਉਹਨਾਂ ਨੂੰ ਕਠਿਨਾਈਆਂ ਆਉਂਦੀਆਂ। ਇਸ ਕਰਕੇ ਭਾਵੇਂ ਇਹ ਅਧਿਕਾਰ ਅਸੀਂ ਲੜਾਈ ਲੜ ਕੇ ਲਏ, ਕੋਰਟਾਂ ਰਾਹੀਂ ਲਏ, ਔਰ ਅੱਜ ਉਹਨਾਂ ਸਰਕਾਰਾਂ ਨੇ ਸਮੇਂ-ਸਮੇਂ ਸਿਰ, ਲੰਮੇ ਸਮੇਂ ਤੋਂ ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਵੀ ਪਾਰਟੀਆਂ ਨੇ ਹਿੰਦੁਸਤਾਨ ਦੇ ਉੱਤੇ ਰਾਜ ਕੀਤਾ, ਸਟੇਟਾਂ ਦੇ ਵਿੱਚ ਰਾਜ ਕੀਤਾ, ਉਹਨਾਂ ਨੇ ਹਮੇਸ਼ਾ ਲੋਕ ਵਿਰੋਧੀ ਫੈਸਲੇ ਲਏ ਆ ਔਰ ਉਹਨਾਂ ਨੇ ਕਦੇ ਵੀ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ, ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ, ਉਹਨਾਂ ਦੇ ਹੱਕ 'ਚ ਕਦੇ ਵੀ ਫੈਸਲੇ ਨਹੀਂ ਲਏ। ਇਸ ਕਰਕੇ ਅੱਜ ਸਮੁੱਚੀ ਇਕਾਈ ਸਾਡੇ ਸਾਹਮਣੇ ਆ। ਅਸੀਂ ਪੈਨਸ਼ਨਰ ਦੀ ਗੱਲ ਕੀਤੀ ਹੈ ਮੇਰੇ ਸਾਥੀ ਨੇ ਕਿ ਬਿਆਲੀ ਤਰਤਾਲੀ ਸਾਲ ਹੋ ਗਏ ਆ ਉਸ ਗੱਲ ਨੂੰ, ਇਸ ਫੈਸਲੇ ਨੂੰ, ਔਰ ਅਸੀਂ ਇਸ ਦਿਨ ਨੂੰ ਸਮੁੱਚੇ ਹਿੰਦੁਸਤਾਨ ਦੇ ਵਿੱਚ ਪੈਨਸ਼ਨਰ ਮਨਾਉਂਦੇ ਆ। ਔਰ ਜੋ ਵੀ ਸਾਡੇ ਇਤਿਹਾਸ ਦੇ ਵਿੱਚ ਜਿਹੜੇ ਦਿਨ ਹੈ, ਜਿਵੇਂ ਹੁਣ ਅੱਗੇ ਸ਼ਹੀਦੀ ਦਿਹਾੜਾ ਸ਼ੁਰੂ ਹੋਣਾ ਹੈ, ਸਾਡੇ ਉਹ ਬਾਬੇ ਜਿਨ੍ਹਾਂ ਨੂੰ ਅਸੀਂ ਸਾਹਿਬਜ਼ਾਦਿਆਂ ਦੇ ਨਾਲ ਯਾਦ ਕਰਦੇ ਹਾਂ, ਸਾਡੇ ਬਾਬੇ ਨੇ ਉਹ ਚਾਰੇ ਜਿਨ੍ਹਾਂ ਦੇ ਚਮਕੌਰ ਦੇ ਵਿੱਚ ਤੇ ਸਰਹੰਦ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਜਿਨ੍ਹਾਂ ਨੇ, ਉਹਨਾਂ ਦੇ ਜਦੋਂ ਦਿਨ ਆਉਂਦੇ ਆ ਤੇ ਅਸੀਂ ਬੜੇ ਮਾਣ ਸਨਮਾਨ ਨਾਲ ਮਨਾਉਂਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਇਸ ਲਈ ਜਿਹੜੇ ਇਹੋ ਜਿਹੇ ਦਿਨ ਹੁੰਦੇ ਆ, ਜਿਵੇਂ ਸਤਾਰਾਂ ਦਸੰਬਰ ਦਾ ਜਿਹੜਾ ਉਹ ਸਾਡੇ ਹੱਕ ਦੇ ਵਿੱਚ ਆਇਆ ਫੈਸਲਾ, ਇਸੇ ਕਰਕੇ ਸਤਾਰਾਂ ਦਸੰਬਰ ਨੂੰ ਅਸੀਂ ਮਨਾਉਂਦੇ ਹਾਂ ਔਰ ਸਮੁੱਚੇ ਪੈਨਸ਼ਨਰਾਂ ਨੂੰ ਇਹ ਜਾਗਰਤ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਬੜਾ ਖਤਰਨਾਕ ਆ ਰਿਹਾ ਹੈ, ਉਹ ਸੈਂਟਰ ਦੀ ਸਰਕਾਰ ਹੋਵੇ, ਸੂਬਿਆਂ ਦੀਆਂ ਸਰਕਾਰਾਂ ਹੋਣ। ਮੇਰੇ ਸਾਥੀ ਜ਼ਿਕਰ ਕਰ ਗਏ ਨੇ ਕਿ ਕਿਵੇਂ ਵਾਜਪਾਈ ਸਰਕਾਰ ਨੇ ਦੋ ਹਜ਼ਾਰ ਚਾਰ ਦੇ ਵਿੱਚ ਫੈਸਲਾ ਲਿਆ ਪੈਨਸ਼ਨਾਂ ਬੰਦ ਕਰਨ ਦਾ, ਔਰ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਦੋਂ ਕੈਪਟਨ ਸਰਕਾਰ ਸੀ, ਸਭ ਤੋਂ ਪਹਿਲਾਂ ਉਹ ਫੈਸਲਾ ਪੰਜਾਬ ਦੇ ਵਿੱਚ ਕੈਪਟਨ ਸਰਕਾਰ ਨੇ ਲਾਗੂ ਕੀਤਾ। ਤਾਂ ਉਹਦੇ ਬਰਖਲਾਫ ਅੱਗੇ ਅਸੀਂ ਲੜਾਈ ਲੜਦੇ ਸੀ। ਸ਼ੁਰੂ 'ਚ ਜਦੋਂ ਅਸੀਂ ਦੇਖਿਆ ਸਤੱਤਰ ਅਠੱਤਰ ਤੋਂ ਲੈ ਕੇ, ਉਦੋਂ ਤਨਖਾਹਾਂ ਬਹੁਤ ਨਿਗੂਣੀਆਂ ਹੁੰਦੀਆਂ ਸੀ। ਤਨਖਾਹਾਂ ਨੂੰ ਵਧਾਉਣ ਖਾਤਰ ਅਸੀਂ ਲੜਦੇ ਕਿ ਸਾਡੇ ਸਕੇਲ ਸੋਧ ਕੇ ਵਧੀਆ ਸਕੇਲ ਦਿੱਤੇ ਜਾਣ, ਵੱਧ ਤਨਖਾਹਾਂ ਮਿਲਣ ਤਾਂ ਕਿ ਸਾਡਾ ਗੁਜ਼ਾਰਾ ਵਧੀਆ ਹੋ ਸਕੇ। ਤਾਂ ਹੁਣ ਲੜਾਈ ਜਿਹੜੀ ਸਾਡੀ ਹੈ ਉਸ ਦੇ ਉਲਟ ਜਾਂਦੀ ਰਹੀ। ਪਹਿਲਾਂ ਜੋ ਡੀਏ ਮਿਲਦਾ ਸੀ ਸੈਂਟਰ ਤੋਂ, ਉਹ ਨਾਲ ਦੀ ਨਾਲ ਪੰਜਾਬ ਸਰਕਾਰ ਲਾਗੂ ਕਰ ਦਿੰਦੀ ਸੀ। ਹੁਣ ਲੜਾਈ ਇਸ ਗੱਲ ਤੇ ਆ ਕੇ ਖੜ੍ਹ ਗਈ ਕਿ ਜਿਹੜਾ ਡੀਏ ਮਿਲਦਾ ਉਹਦੇ ਖਾਤਰ ਵੀ ਲੜਨਾ ਪੈਂਦਾ। ਜਿਹੜੀ ਪੈਨਸ਼ਨ ਮਿਲਦੀ ਸੀ ਦੋ ਹਜ਼ਾਰ ਚਾਰ ਤੋਂ ਬੰਦ ਕਰਤੀ, ਉਹਦੇ ਖਾਤਰ ਵੀ ਇੱਕ ਵੱਡੀ ਲੜਾਈ। ਉਦੋਂ ਬਾਅਦ ਜੋ ਸਾਡੇ ਬੱਚੇ ਨੌਕਰੀ ਦੇ ਵਿੱਚ ਆਏ ਆ, ਤਾਂ ਉਹ ਬਾਕੀ ਮੰਗਾਂ ਨੂੰ ਛੱਡ ਕੇ ਇੱਕ ਵੱਡੀ ਲੜਾਈ ਉਹਨਾਂ ਦੇ ਸਾਹਮਣੇ ਖੜ੍ਹ ਗਈ ਏ ਕਿ ਜਦੋਂ ਅਸੀਂ ਰਿਟਾਇਰ ਹੋਵਾਂਗੇ ਸਾਨੂੰ ਪੈਨਸ਼ਨ ਨਹੀਂ ਮਿਲੇਗੀ, ਸਾਨੂੰ ਡੀਏ ਨਾਲ ਦੀ ਨਾਲ ਨਹੀਂ ਮਿਲ ਰਿਹਾ। ਉਹਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਇੱਥੋਂ ਦੀ ਅਫਸਰਸ਼ਾਹੀ ਜਿਨ੍ਹਾਂ ਨੇ ਸਮੁੱਚਾ ਉਹ ਸਾਰਾ ਬਕਾਇਆ ਵੀ ਲੈ ਲਿਆ, ਡੀਏ ਦੀ ਕਿਸ਼ਤ ਉਹਨਾਂ ਨੂੰ ਨਾਲ ਦੀ ਨਾਲ ਲਾਗੂ ਹੁੰਦੀ ਹੈ ਕਿਉਂਕਿ ਕਾਨੂੰਨ ਉਹਨਾਂ ਨੇ ਬਣਾਉਣੇ ਆ। ਉੱਥੇ ਬੈਠ ਕੇ ਕਾਨੂੰਨ ਬਣਾਉਣ ਵਾਲੇ ਆਪਣੇ ਹੱਕਾਂ ਦੇ ਵਿੱਚ ਕਾਨੂੰਨ ਬਣਾਉਂਦੇ ਨੇ। ਉਹਨਾਂ ਨੇ ਇਹ ਲਾਈਨ ਪਵਾ ਲਈ ਕਿ ਜਦੋਂ ਸੈਂਟਰ ਦੇ ਵਿੱਚੋਂ ਜਦੋਂ ਵੀ ਡੀਏ ਮਿਲੇਗਾ ਉਹ ਨਾਲ ਦੀ ਨਾਲ ਅਫਸਰਸ਼ਾਹੀ ਨੂੰ ਮਿਲੇਗਾ, ਕੋਈ ਬਕਾਇਆ ਨਹੀਂ ਉਹਨਾਂ ਦਾ, ਔਰ ਜਿਹੜੀਆਂ ਵੀ ਸਹੂਲਤਾਂ ਬਾਕੀ ਨੇ ਉਹ ਨਾਲ ਦੀ ਨਾਲ ਪ੍ਰਾਪਤ ਕਰ ਰਹੇ ਆ। ਤੇ ਥੱਲੇ ਜਿਹੜੇ ਮੁਲਾਜ਼ਮ ਹੈ ਉਹਨਾਂ ਦਾ ਅਸੀਂ ਲੜ ਰਹੇ ਹਾਂ ਕਿ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਲੈ ਕੇ ਬਕਾਇਆ ਖੜ੍ਹਾ ਹੈ, ਹਰੇਕ ਸਾਡੇ ਸਾਥੀ ਦਾ ਤਿੰਨ ਤੋਂ ਚਾਰ ਲੱਖ ਦਾ ਬਕਾਇਆ ਖੜ੍ਹਾ ਹੈ। ਜਦੋਂ ਅਸੀਂ ਉਹ ਬਕਾਏ ਦੀ ਗੱਲ ਕਰਦੇ ਹਾਂ ਤਾਂ ਸਾਥੀ ਜ਼ਿਕਰ ਕਰ ਗਏ ਕਿ ਪਿੱਛੇ ਕੋਰਟ ਦੇ ਵਿੱਚ ਗਏ ਸਾਡੇ ਸਾਥੀ, ਉੱਥੇ ਜਾ ਕੇ ਕੇਸ ਦੇ ਵਿੱਚ ਜੱਜ ਨੂੰ ਸਪੈਸ਼ਲੀ ਬੇਨਤੀ ਵੀ ਕੀਤੀ ਮਿਲ ਕੇ ਕਿ ਲੰਮੇ ਸਮੇਂ ਤੋਂ ਅਸੀਂ ਇਹ ਜਿਹੜੇ ਕੇਸ ਹੈ ਇਹਨਾਂ ਖਾਤਰ ਲੜ ਰਹੇ ਹਾਂ, ਇਹਨਾਂ ਨੂੰ ਲੜਦਿਆਂ ਲੜਦਿਆਂ ਸਾਡੇ ਤੀਹ ਹਜ਼ਾਰ ਸਾਥੀ ਜਿਹੜੇ ਸੀਗੇ ਉਹ ਰੱਬ ਨੂੰ ਪਿਆਰੇ ਹੋ ਚੁੱਕੇ ਆ, ਅੱਜ ਤੱਕ ਇਹ ਸਾਨੂੰ ਏਰੀਅਰ ਨਹੀਂ ਮਿਲਿਆ। ਭਾਵੇਂ ਜੱਜ ਨੇ ਵਿਸ਼ਵਾਸ ਦਵਾਇਆ, ਪਿੱਛੇ ਚਾਰ ਤਰੀਕ ਸੀ, ਚਾਰ ਤੋਂ ਬਾਅਦ ਆਹ ਅਠਾਰਾਂ ਤਰੀਕ ਜਿਹੜੀ ਕੱਲ੍ਹ ਨੂੰ ਆਉਣੀ ਹੈ, ਅਠਾਰਾਂ ਤਰੀਕ ਲੈਣ ਦੀ ਲੈਣ 'ਚ ਉਹ ਸਫਲ ਹੋ ਗਏ ਸੀ। ਉੱਥੇ ਕਿਹਾ ਕੀ ਜਾ ਰਿਹਾ ਹੈ ਕਿ ਇਹਨਾਂ ਨੂੰ ਏਰੀਅਰ ਅਸੀਂ ਤੀਹ ਇਕੱਤੀ ਤੱਕ ਦੇ ਦਿਆਂਗੇ। ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਸਤਾਈ ਤੱਕ ਹੈ ਤੇ ਏਰੀਅਰ ਤੀਹ ਇਕੱਤੀ ਤੱਕ। ਕਹਿੰਦੇ ਜੀ ਉਹਦੇ 'ਚ ਅਸੀਂ ਸੋਧ ਕਰ ਲਈ, ਹੁਣ ਐਤਕੀ ਜਦੋਂ ਤਰੀਕ ਤੇ ਗਏ ਚਾਰ ਤੇ, ਕਹਿੰਦੇ ਉਹਦੇ 'ਚ ਸੋਧ ਕਰ ਲਈ, ਅਸੀਂ ਇੱਕ ਸਾਲ ਹੋਰ ਘਟਾ ਲਿਆ, ਉਨੱਤੀ ਤੋਂ ਲੈ ਕੇ ਦੇ ਦਿਆਂਗੇ। ਤਾਂ ਹੈਰਾਨਗੀ ਦੀਆਂ ਗੱਲਾਂ ਹੈ, ਜਿਹੜੀ ਸਰਕਾਰ ਇਹ ਵਾਅਦੇ ਕਰਕੇ ਆਈ ਸੀ ਆਮ ਆਦਮੀ ਪਾਰਟੀ ਦੀ, ਜਿਹੜੀ ਅੰਨਾ ਹਜ਼ਾਰੇ ਦੇ ਉਸ ਅੰਦੋਲਨ ਚੋਂ ਨਿਕਲਿਆ ਹੋਇਆ ਕੇਜਰੀਵਾਲ, ਔਰ ਕੇਜਰੀਵਾਲ ਨੇ ਬੜੇ ਵੱਡੇ ਗੱਪ ਮਾਰ ਕੇ ਲੋਕਾਂ ਨਾਲ ਠੱਗੀ ਮਾਰੀ। ਬਾਕੀ ਹਿੰਦੁਸਤਾਨ ਦੇ ਲੋਕ ਤਾਂ ਨਹੀਂ ਠੱਗੇ ਗਏ, ਔਰ ਪੰਜਾਬ ਦੇ ਲੋਕ ਮੈਂ ਕਹਿੰਦਾ ਉਹਦੇ 'ਚ ਜ਼ਰੂਰ ਠੱਗੇ ਗਏ, ਕਿਉਂਕਿ ਇੱਕ